ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਨੂੰ ਇੱਕ ਬੇਨਤੀ ਹੈ ਕਿ ਜੇਕਰ ਤੁਸੀਂ ਇਸ ਵੀਡੀਓ ਨੂੰ ਸਟਾਰਟ ਕਰ ਲਿਆ ਹੈ ਤਾਂ ਕਿਰਪਾ ਕਰਕੇ ਇਸ ਨੂੰ ਪੂਰੀ ਜ਼ਰੂਰ ਸੁਣਿਓ। ਸੋ ਆਓ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਜਿਵੇਂ ਕਿ ਇਸ ਪ੍ਰਿਥਵੀ ਤੇ ਅਨੇਕਾਂ ਧਰਮੀ ਰਾਜੇ ਵੀ ਹੋਏ ਹਨ, ਜਿਨ੍ਹਾਂ ਦਾ ਅੱਜ ਤੱਕ ਸਤਿਕਾਰ ਨਾਲ ਨਾਮ ਲਿਆ ਜਾਂਦਾ ਹੈ, ਉਹਨਾਂ ਦਾ ਧਰਮ ਉਜਾਗਰ ਹੈ। ਅੱਜ ਰਾਜਿਆਂ ਵਿੱਚ ਯਦੂਵੰਸ਼ੀ raja ugrasen ਵੀ ਹੋਇਆ ਹੈ। ਉਹ ਧਰਮ ਕਰਮ ਵਿੱਚ ਬਹੁਤ ਹੀ ਪ੍ਰਸਿੱਧ ਸੀ। ਉਹ ਮਥੁਰਾਪੁਰੀ ਵਿੱਚ ਰਾਜ ਕਰਦਾ ਸੀ। ਜਮਨਾ ਦੇ ਦੋਹਾਂ ਕਿਨਾਰਿਆਂ ਤੇ ਰਾਜ ਸੀ। ਐਸੇ ਧਰਮੀ ਰਾਜੇ ਦੇ ਘਰ ਸੰਤਾਨ ਦੀ ਘਾਟ ਸੀ। ਸਿਰਫ ਇੱਕੋ ਪੁੱਤਰ ਸੀ ਜਿਸ ਦਾ ਨਾਮ ਕੰਸ ਆਖਿਆ ਜਾਂਦਾ ਹੈ। ਉਸੇ ਕੰਸ ਨੂੰ ਪਾਲਦਾ ਸੀ, ਪਰ ਕੰਨਿਆ ਕੋਈ ਨਾ ਹੋਈ। ਉਲਟ ਉਸ ਦੇ ਛੋਟੇ ਭਰਾ ਦੇਵਕ ਦੇ ਘਰ ਸਭ ਕੰਨਿਆ ਨੇ ਜਨਮ ਲਿਆ, ਪਰ ਉਸ ਦੇ ਪੁੱਤਰ ਕੋਈ ਨਾ ਹੋਇਆ। ਹੁਣ ਕੰਨਿਆ ਦਾਨ ਕਰਨ ਵਾਸਤੇ ਉਗਰਸੈਨ ਨੇ ਭਰਾ ਦੀ ਵੱਡੀ ਕੰਨਿਆ ਦੇਵਕੀ ਨੂੰ ਆਪਣੀ ਧੀ ਬਣਾ ਲਿਆ, ਆਪ ਹੀ ਪਾਲਿਆ ਤੇ ਜਵਾਨ ਕੀਤਾ। ਆਮ ਤੌਰ ਤੇ ਸਭ ਨੇ ਸਮਝਿਆ ਕਿ ਰਾਜੇ ਉਗਰਸੈਨ ਦੀ ਸੰਤਾਨ ਕੰਸ ਤੇ ਦੇਵਕੀ ਹੈ। ਸਮੇਂ ਦੇ ਚੱਕਰ ਨਾਲ ਦੇਵਕੀ ਤੇ ਕੰਸ ਜਵਾਨ ਹੋਏ। ਉਹਨਾਂ ਦੇ ਵਿਆਹ ਕਰਨ ਦਾ ਖਿਆਲ ਆਇਆ। ਦੇਵਕੀ ਦੀ ਸ਼ਾਦੀ ਵਾਸੁਦੇਵ ਨਾਲ ਕੀਤੀ ਗਈ। ਉਸ ਦੀਆਂ ਛੋਟੀਆਂ ਭੈਣਾਂ ਵੀ ਵਾਸੁਦੇਵ ਨਾਲ ਵਿਆਹ ਦਿੱਤੀਆਂ, ਕਿਉਂਕਿ ਉਹ ਨੇਕ ਤੇ ਧਰਮੀ ਪੁਰਸ਼ ਪ੍ਰਤੀਤ ਹੋਇਆ। ਉਹਦਾ ਜੀਵਨ ਬੜਾ ਸ਼ੁਭ ਸੀ। ਪਰ ਕੰਸ ਦਾ ਵਿਆਹ ਰਾਜਾ ਜਰਾਸਿੰਧ ਦੀ ਲੜਕੀ ਨਾਲ ਹੋਇਆ। ਉਹ ਕੋਈ ਚੰਗਾ ਪੁਰਸ਼ ਨਹੀਂ ਸੀ। ਉਸ ਵਿੱਚ ਕਈ ਕਮੀਆਂ ਸਨ। ਅਧਰਮੀ ਤੇ ਕੁਕਰਮੀ ਸੀ, ਲੜਦਾ ਰਹਿੰਦਾ ਸੀ। ਜੈਸਾ ਬਾਪ ਵੈਸੀ ਹੀ ਉਸ ਦੀ ਕੰਨਿਆ ਸੀ। ਉਹ ਬਹੁਤ ਹੰਕਾਰਨ ਤੇ ਉਪੱਦਰ ਕਰਨ ਵਾਲੀ ਸੀ। ਉਸਨੇ ਕੰਸ ਨੂੰ ਵੀ ਨੇਕ ਨਾ ਰਹਿਣ ਦਿੱਤਾ। ਧਰਮੀ raja ugrasen ਦੀ ਸੰਤਾਨ ਵਿੱਚ ਵਿਘਨ ਪੈ ਗਏ, ਅਪਸ਼ਗਨ ਹੋਣ ਲੱਗੇ। ਗ੍ਰੰਥਾਂ ਵਿੱਚ ਲਿਖਿਆ ਹੈ ਕਿ ਜਦੋਂ ਦੇਵਕੀ ਦਾ ਵਿਆਹ ਵਾਸੁਦੇਵ ਨਾਲ ਹੋਇਆ ਤਾਂ ਡੋਲੀ ਤੁਰਨ ਦੇ ਸਮੇਂ ਭੈਣ ਭਰਾ ਮਿਲਣ ਲੱਗੇ ਤਾਂ ਆਕਾਸ਼ ਵਿੱਚ ਇੱਕ ਭਿਆਨਕ ਬਿਜਲੀ ਦੀ ਗਰਜ ਹੋਈ, ਲਿਸ਼ਕ ਪਈ। ਸਭ ਨੇ ਤੱਕਿਆ ਤੇ ਹੈਰਾਨ ਅਤੇ ਭੈਭੀਤ ਹੋਏ। ਉਸ ਸਮੇਂ ਕੰਸ ਦੇ ਕੰਨੀਂ ਆਵਾਜ਼ ਪਈ, ਪਾਪੀ ਕੰਸ, ਤੇਰੇ ਪਾਪਾਂ ਨੇ ਪ੍ਰਿਥਵੀ ਨੂੰ ਕੰਬਾ ਦਿੱਤਾ ਹੈ। ਧਰਮੀ ਰਾਜੇ ਉਗਰਸੈਨ ਦੇ ਰਾਜ ਵਿੱਚ ਤੇਰੇ ਪਾਪਾਂ ਦੀ ਕਥਾ ਹੈ। ਤੇਰੇ ਮਾਰਨ ਵਾਸਤੇ ਦੇਵਕੀ ਦੀ ਕੁੱਖੋਂ ਅੱਠਵਾਂ ਬਾਲਕ ਜਨਮ ਲਵੇਗਾ ਤੇ ਤੈਨੂੰ ਖਤਮ ਕਰੇਗਾ। ਤੇਰੇ ਪਿੱਛੋਂ ਮੁੜ ਤੇਰਾ ਬਾਪ ਰਾਜ ਕਰੇਗਾ ਉਗਰਸੈਨ। ਇਸ ਭਾਖਿਆ ਨੂੰ ਸਰਵਣ ਕਰਕੇ ਕੰਸ ਨੇ ਡੋਲੀ ਤੁਰਨ ਤੋਂ ਰੋਕੀ ਤੇ ਕਹਿਰੋ ਕਹਿਰੋ ਕੇ ਮਿਆਨ ਵਿੱਚੋਂ ਤਲਵਾਰ ਖਿੱਚ ਲਈ। ਉਸਨੇ ਦੇਵਕੀ ਨੂੰ ਮਾਰ ਦੇਣ ਦਾ ਫੈਸਲਾ ਕਰ ਲਿਆ। ਸਾਰਿਆਂ ਨੇ ਰੋਕਿਆ, ਪਰ ਹੂੜ ਮੱਤ ਤੇ ਮਨਮਤੀਆ ਕਿਸੇ ਦੇ ਆਖੇ ਲੱਗਣ ਵਾਲਾ ਨਹੀਂ ਸੀ। ਉਹ ਤਾਂ ਆਪ ਹੀ ਮਨ ਆਈਆਂ ਕਰਦਾ ਸੀ। ਉਸ ਵੇਲੇ ਵਾਸੁਦੇਵ ਅੱਗੇ ਹੋਇਆ। ਉਸਨੇ ਆਖਿਆ, ਕੋਈ ਲੋੜ ਨਹੀਂ ਦੇਵਕੀ ਨੂੰ ਮਾਰ ਕੇ ਪਾਪ ਸਿਰ ਲੈਣ ਦੀ। ਜਿਹੜਾ ਵੀ ਬੱਚਾ ਜਨਮ ਲਿਆ ਕਰੇਗਾ ਉਹ ਤੁਸਾਂ ਕੋਲ ਪੁੱਜ ਜਾਇਆ ਕਰੇਗਾ, ਤੁਸੀਂ ਆਪ ਮਰਵਾ ਦਿਆ ਕਰਨਾ। ਐਸਾ ਬਚਨ ਸੁਣ ਕੇ ਮੂਰਖ ਤੇ ਪਾਪੀ ਆਤਮਾ ਕੰਸ ਨੇ ਤਲਵਾਰ ਮਿਆਨ ਵਿੱਚ ਕਰ ਲਈ ਤੇ ਦੇਵਕੀ ਤੇ ਵਾਸਦੇਵ ਨੂੰ ਹੁਕਮ ਦਿੱਤਾ ਕਿ ਉਹ ਉਸੇ ਦੇ ਮਹਿਲ ਵਿੱਚ ਰਹਿਣ, ਆਪਣੇ ਘਰ ਨਾ ਜਾਣ। ਐਸਾ ਦੋਹਾਂ ਨੂੰ ਕਰਨਾ ਹੀ ਪਿਆ, ਕਿਉਂਕਿ ਦੋਵੇਂ ਮਜਬੂਰ ਸਨ। ਰਾਜਾ ਕੰਸ ਨਾਲ ਮੁਕਾਬਲਾ ਕਰਨਾ ਕਠਿਨ ਸੀ। ਉਹ ਦੋਵੇਂ ਕੈਦੀਆਂ ਵਾਂਗ ਉੱਥੇ ਹੀ ਰਹਿਣ ਲੱਗੇ। ਇਸ ਦੁਰਘਟਨਾ ਦਾ ਅਸਰ ਰਾਜੇ ਉਗਰਸੈਨ ਤੇ ਬਹੁਤ ਹੋਇਆ। ਉਸਨੇ ਬਾਪ ਹੋਣ ਦੇ ਦਰਜੇ ਕਰਕੇ ਪੁੱਤਰ ਕੰਸ ਨੂੰ ਬੜਾ ਸਮਝਾਇਆ, ਪਰ ਉਸਨੇ ਇੱਕ ਨਾ ਸੁਣੀ। ਉਲਟਾ ਆਪਣੇ ਬਾਪ ਨੂੰ ਕੈਦ ਕਰਕੇ ਉਸਨੇ ਆਖਿਆ, ਬੰਦੀਖਾਨੇ ਦੇ ਹਨੇਰੇ ਵਿੱਚ ਪਿਆ ਰਹੋ, ਤੂੰ ਆਪਣੇ ਪੁੱਤਰ ਦਾ ਦੁਸ਼ਮਣ ਹੈ, ਜਾ, ਤੇਰਾ ਕਦੀ ਵੀ ਛੁਟਕਾਰਾ ਨਹੀਂ ਹੋਏਗਾ, ਬਸ ਬੈਠਾ ਰਹੋ। ਧਰਮੀ ਰਾਜੇ ਉਗਰਸੈਨ ਦੀ ਪਰਜਾ ਨੇ ਜਦੋਂ ਸੁਣਿਆ ਤਾਂ ਹਾਹਾਕਾਰ ਮਚ ਗਈ। ਪਰਜਾ ਰੋਈ ਕੁਰਲਾਈ ਤੇ ਸੋਗ ਰੱਖਿਆ, ਪਰ ਦੁਸ਼ਟ ਰਾਜੇ ਕੰਸ ਨੇ ਉਲਟਾ ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਧਰ ਦੇਵਕੀ ਬਹੁਤ ਦੁਖੀ ਹੋਈ। ਉਸ ਦੇ ਜੋ ਵੀ ਬਾਲਕ ਜਨਮ ਲੈਂਦਾ ਉਹ ਹੀ ਮਾਰਿਆ ਜਾਂਦਾ। ਵਾਸਦੇਵ ਵੀ ਦੁਖੀ ਹੁੰਦਾ। ਇਸ ਤਰ੍ਹਾਂ ਸੱਤ ਬੱਚੇ ਮਾਰੇ ਗਏ। ਉਹਨਾਂ ਸੱਤਾਂ ਬੱਚਿਆਂ ਦਾ ਦੁੱਖ ਅਸਹਿ ਸੀ, ਪਰ ਅੱਠਵਾਂ ਬੱਚਾ ਭਗਵਾਨ ਦਾ ਅਵਤਾਰ ਸ਼੍ਰੀ ਕ੍ਰਿਸ਼ਨ ਪ੍ਰਗਟਿਆ। ਪਾਰਬ੍ਰਹਮ ਭਗਵਾਨ ਦੀ ਲੀਲਾ ਵੱਖਰੀ ਹੈ, ਕੌਣ ਜਾਣ ਸਕਦਾ ਹੈ? ਸ਼੍ਰੀ ਕ੍ਰਿਸ਼ਨ ਦੇ ਜਨਮ ਵੇਲੇ ਭਗਵਾਨ ਨੇ ਵਾਸਦੇਵ ਨੂੰ ਦਲੇਰੀ ਦਿੱਤੀ। ਉਸਨੇ ਬੱਚਾ ਰੂਪ ਸ਼੍ਰੀ ਕ੍ਰਿਸ਼ਨ ਜੀ ਨੂੰ ਚੁੱਕ ਲਿਆ ਤੇ ਜਮਨਾ ਕਿਨਾਰੇ ਜਾ ਖਲੋਤਾ। ਉਸ ਵੇਲੇ ਜਮਨਾ ਠਾਠਾਂ ਮਾਰਦੀ ਸੀ, ਉਸ ਦੀਆਂ ਛੱਲਾਂ ਦਾ ਰੌਲਾ ਪਿਆ ਹੋਇਆ ਸੀ। ਉਸ ਵੇਲੇ ਵਾਸਦੇਵ ਕੁਝ ਭੈਭੀਤ ਹੋਇਆ। ਉਹ ਸੋਚਣ ਲੱਗਾ, ਕਿਤੇ ਜਮਨਾ ਵਿੱਚ ਨਾ ਰੁੜ ਜਾਵਾਂ। ਉਸ ਵੇਲੇ ਉਸ ਨੂੰ ਅਗੰਮੀ ਭਾਖਿਆ ਹੋਈ, ਹੇ ਵਾਸਦੇਵ, ਚੱਲ ਜਮਨਾ ਮਈਆ ਤੈਨੂੰ ਰਾਹ ਦੇਵੇਗੀ, ਤੇਰੇ ਸਿਰ ਤੇ ਤਾਂ ਭਗਵਾਨ ਹੈ ਜੋ ਮਹਾਕਾਲ ਦਾ ਵੀ ਮਾਲਕ ਹੈ, ਚਲੋ। ਇਹ ਸੁਣ ਕੇ ਵਾਸਦੇਵ ਅੱਗੇ ਹੋਇਆ। ਸੱਚ ਹੀ ਜਮਨਾ ਨੇ ਰਾਹ ਦਿੱਤਾ ਤੇ ਉਹ ਗੋਕਲ ਵਿੱਚ ਜਾ ਪੁੱਜਾ। ਲੜਕਾ ਯਸ਼ੋਦਾ ਨੂੰ ਦੇ ਆਇਆ ਤੇ ਉਸ ਦੀ ਲੜਕੀ ਲੈ ਆਇਆ। ਉਸੇ ਤਰ੍ਹਾਂ ਮੁੜਿਆ ਤਾਂ ਜਮਨਾ ਨੇ ਰਾਹ ਦੇ ਦਿੱਤਾ। ਉਹ ਰਾਜ ਭਵਨ ਵਿੱਚ ਆ ਗਿਆ। ਕਿਸੇ ਨੂੰ ਵੀ ਪਤਾ ਨਾ ਲੱਗਾ ਕਿ ਵਾਸਦੇਵ ਬਾਹਰ ਗਿਆ ਸੀ। ਭਗਵਾਨ ਨੇ ਆਪਣੇ ਭਗਤ ਨੂੰ ਆਪ ਰੱਖ ਲਿਆ। ਰਾਤੋਂ ਰਾਤ ਸਾਰੇ ਕਾਰਜ ਹੋ ਗਏ। ਸਵੇਰ ਹੋਈ ਤਾਂ ਲੜਕੀ ਨੂੰ ਚੁੱਕ ਕੇ ਵਾਸਦੇਵ ਆਪਣੇ ਸਾਲੇ ਕੰਸ ਕੋਲ ਚਲਿਆ ਗਿਆ। ਉਸ ਨੂੰ ਆਖਿਆ, ਇਸ ਕੰਨਿਆ ਨੇ ਜਨਮ ਲਿਆ ਹੈ, ਇਹ ਅੱਠਵੀਂ ਹੈ, ਹੁਣ ਨਾ ਮਾਰੋ, ਕੰਨਿਆ ਤਾਂ ਆਪ ਦਾ ਖੂਨ ਨਹੀਂ ਕਰ ਸਕਦੀ। ਇਹ ਸੁਣ ਕੇ ਕੰਸ ਕ੍ਰੋਧ ਨਾਲ ਬੋਲਿਆ, ਕਿਉਂ ਨਹੀਂ? ਕੰਨਿਆ ਵੀ ਤਾਂ ਇੱਕ ਦਿਨ ਕਿਸੇ ਦੀ ਮੌਤ ਦਾ ਕਾਰਨ ਬਣ ਸਕਦੀ ਹੈ, ਲਿਆਓ। ਉਸ ਨੇ ਵਾਸਦੇਵ ਦੇ ਹੱਥੋਂ ਕੰਨਿਆ ਨੂੰ ਚੁੱਕ ਲਿਆ। ਉਹ ਕੰਨਿਆ ਅਸਲ ਵਿੱਚ ਮਾਇਆ ਦਾ ਰੂਪ ਸੀ। ਜਦੋਂ ਕੰਸ ਉਸ ਨੂੰ ਮਾਰਨ ਲੱਗਾ ਤਾਂ ਉਸੇ ਵੇਲੇ ਹੀ ਉਹ ਬਿਜਲੀ ਦਾ ਰੂਪ ਧਾਰਨ ਕਰਕੇ ਉੱਪਰ ਚੜ੍ਹ ਗਈ ਤੇ ਹੱਸ ਕੇ ਕਿਹਾ, ਹੇ ਪਾਪੀ ਕੰਸ, ਤੇਰੀ ਮੌਤ ਜ਼ਰੂਰ ਹੋਏਗੀ, ਜਿਸ ਨੇ ਤੈਨੂੰ ਮਾਰਨਾ ਹੈ ਪਲ ਰਿਹਾ ਹੈ, ਜਵਾਨ ਹੋ ਕੇ ਤੇਰੀ ਖਬਰ ਲਵੇਗਾ। ਇਹ ਆਖ ਕੇ ਉਹ ਕੰਨਿਆ ਆਕਾਸ਼ ਵਿੱਚ ਅਲੋਪ ਹੋ ਗਈ। ਪਾਪੀ ਕੰਸ ਨੇ ਬੜਾ ਯਤਨ ਕੀਤਾ ਕਿ ਦੇਵਕੀ ਸੁੱਤ ਸ਼੍ਰੀ ਕ੍ਰਿਸ਼ਨ ਦਾ ਪਤਾ ਲੱਗੇ, ਪਰ ਉਸ ਨੂੰ ਪਤਾ ਨਾ ਲੱਗਾ। ਜਵਾਨ ਹੋ ਕੇ ਕੰਸ ਨਾਲ ਘੁਲਿਆ ਤੇ ਉਸ ਨੂੰ ਮਾਰ ਕੇ ਧਰਮੀ ਰਾਜੇ ਉਗਰਸੈਨ ਨੂੰ ਬੰਦੀਖਾਨੇ ਵਿੱਚੋਂ ਕੱਢ ਕੇ ਮੁੜ ਰਾਜ ਤਖਤ ਉੱਤੇ ਬਿਠਾਇਆ। ਉਗਰਸੈਨ ਕੋ ਰਾਜ ਅਭੈ ਭਗਤੈ ਜਨ ਦਿਓ। ਉਸ ਨੂੰ ਰਾਜ ਉਸ ਦੀ ਭਗਤੀ ਕਾਰਨ ਮਿਲਿਆ। ਕੰਸ ਦੇ ਸਹੁਰੇ ਨੇ ਵੀ ਕਈ ਵਾਰ ਮਥੁਰਾ ਤੇ ਹਮਲਾ ਕੀਤਾ, ਪਰ ਉਗਰਸੈਨ ਨੂੰ ਹਾਰ ਨਾ ਦੇ ਸਕਿਆ। ਉਹ ਰਾਜ ਕਰਦਾ ਰਿਹਾ ਤੇ ਉਸ ਦੇ ਪਿੱਛੋਂ ਸ਼੍ਰੀ ਕ੍ਰਿਸ਼ਨ ਜੀ ਮਥੁਰਾ ਦੇ ਰਾਜੇ ਬਣੇ। ਇਹ ਹੈ ਕਥਾ ਰਾਜੇ ਉਗਰਸੈਨ ਦੀ। ਇਹ ਭਗਤਾਂ ਵਿੱਚ ਗਿਣਿਆ ਗਿਆ ਹੈ। ਸੋ ਵੀਡੀਓ ਨੂੰ ਬਣਾਉਣ ਦਾ ਸਾਡਾ ਮਕਸਦ ਸੀ ਕਿ ਆਪ ਜੀ ਨੂੰ ਉਗਰਸੈਨ ਦੇ ਬਾਰੇ ਗਿਆਤ ਹੋ ਸਕੇ ਕਿ ਉਗਰਸੈਨ ਕੌਣ ਸੀ, ਕਿਉਂਕਿ ਗੁਰਬਾਣੀ ਵਿੱਚ ਵੀ ਆਇਆ ਹੈ, ਜਿਵੇਂ ਆਪ ਜੀ ਉੱਪਰ ਪੜ੍ਹ ਚੁੱਕੇ ਹੋ, ਉਗਰਸੈਨ ਕੋ ਰਾਜ ਅਭੈ ਭਗਤੈ ਜਨ ਦਿਓ, ਜਿਸ ਦਾ ਅਰਥ ਹੈ ਹੇ ਗੁਰੂ ਨਾਨਕ, ਮੇਰੇ ਵਾਸਤੇ ਤਾਂ ਕ੍ਰਿਸ਼ਨ ਵੀ ਤੂੰ ਹੀ ਹੈ, ਜਿਸ ਨੇ ਉਗਰਸੈਨ ਨੂੰ ਰਾਜ ਭਾਗ ਦਿੱਤਾ ਤੇ ਭਗਤਾਂ ਦੀ ਭਗਤੀ ਨੂੰ ਵਡਿਆਇਆ ਹੈ। ਭਾਵ ਗੁਰੂ ਦੀ ਮਹਿਮਾ ਗਾਉਂਦਿਆਂ ਹੋਇਆਂ ਭੱਟ ਸਾਹਿਬਾਨ ਕਹਿੰਦੇ ਹਨ ਕਿ ਗੁਰੂ ਹੀ ਸਭ ਕੁਝ ਹੈ, ਪਹਿਲਾਂ ਵੀ ਗੁਰੂ ਸੀ, ਅੱਜ ਵੀ ਗੁਰੂ ਹੈ ਤੇ ਅੱਗੇ ਵੀ ਗੁਰੂ ਹੀ ਰਹੇਗਾ, ਜੋ ਸਭ ਕੁਝ ਕਰਨ ਕਰਾਵਨ ਹਾਰਾ ਹੈ। ਤਾਂ ਹੀ ਗੁਰਬਾਣੀ ਵਿੱਚ ਲਿਖਿਆ ਗਿਆ ਹੈ, ਤੁਧਨੋ ਛੋੜ ਜਾਈਐ ਪ੍ਰਭ ਕੈ ਧਰ, ਆਨ ਨਾ ਬੀਆ ਤੇਰੀ ਸਮਸਰ। ਕਿ ਤੈਨੂੰ ਛੱਡ ਕੇ ਮੈਂ ਹੋਰ ਕਿੱਥੇ ਜਾਵਾਂ, ਕਿਉਂਕਿ ਤੇਰੇ ਵਰਗਾ ਹੋਰ ਕਿਤੇ ਵੀ ਕੋਈ ਵੀ ਨਹੀਂ ਦਿਸਦਾ। ਸੋ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਬੈਲ ਵਾਲਾ ਆਈਕਨ ਦਬਾ ਲੈਣਾ ਤਾਂ ਜੋ ਇਸ ਤਰ੍ਹਾਂ ਦੇ ਅੱਗੇ ਆਉਣ ਵਾਲੀਆਂ ਵੀਡੀਓ, ਹੋਰ ਵੀ ਨਵੀਆਂ ਵੀਡੀਓ ਤੁਹਾਨੂੰ ਮਿਲ ਸਕਣ। ਵੀਡੀਓ ਵਿੱਚ ਇੱਥੋਂ ਤੱਕ ਸਾਡੇ ਨਾਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।